ਸਵਾਤੀ ਮਾਲੀਵਾਲ ਦਿੱਲੀ ਦੇ ਵਿੱਚ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਵਜੋਂ ਉਹਨੂੰ ਦੇਖਿਆ ਹੋਇਆ, ਉਹਦੇ ਨਾਲ ਕੁਝ ਇਹੋ ਜਿਹਾ ਵਾਪਰ ਜਿਆ ਕਿ ਕਾਲ ਆਈ ਹੈ, ਉਹਦੇ ਨਾਲ ਮਾਰ ਕੁੱਟ ਹੋਈ ਹੈ ਜੀ ਕੇਜਰੀਵਾਲ ਦੀ ਰਿਹਾਇਸ਼ ਦੇ ਉੱਤੇ।
ਇਹ ਗੱਲ ਓਪਨ ਸੀਕ੍ਰੇਟ ਹੈ ਕਿ ਸਵਾਤੀ ਮਾਲੀਵਾਲ ਕੇਜਰੀਵਾਲ ਦੇ ਬਹੁਤ ਨੇੜਲੇ ਸਾਥੀਆਂ ਚੋਂ ਹੈ, ਬੜੇ ਪੁਰਾਣੇ, ਜਦੋਂ ਤੋਂ ਪਾਰਟੀ ਬਣੀ ਹੈ, ਜਦੋਂ ਤੋਂ ਚੱਲ ਰਹੀ ਹੈ ਲਗਾਤਾਰ। ਇਸੇ ਲਈ ਸਭ ਤੋਂ ਪਹਿਲਾਂ ਜਦੋਂ ਸਰਕਾਰ ਆ ਜਾਂਦੀ ਹੈ ਉਹਨੂੰ ਵੂਮਨ ਕਮਿਸ਼ਨ ਦਾ ਉਹਨਾਂ ਨੂੰ ਚੇਅਰਮੈਨ ਬਣਾਇਆ ਜਾਂਦਾ, ਦੂਜੀ ਵਾਰ ਫੇਰ ਬਣਾਇਆ ਜਾਂਦਾ, ਦੋ ਟਰਮਾਂ ਦਿੱਤੀਆਂ ਜਾਂਦੀਆਂ ਨੇ, ਫਿਰ ਤੀਜੀ ਵਾਰ ਜਦੋਂ ਦੋ ਟਰਮਾਂ ਤੋਂ ਬਾਅਦ ਫਿਰ ਰਾਜ ਸਭਾ ਦੇ ਮੈਂਬਰ ਬਣਾਏ ਜਾਂਦੇ ਨੇ। ਮਤਲਬ ਹਾਲਾਂਕਿ ਉਹਨਾਂ ਤੋਂ ਬਹੁਤ ਸਾਰੇ ਐਕਟਿਵ ਬੰਦੇ ਆਮ ਆਦਮੀ ਪਾਰਟੀ ਕੋਲ ਸੀਗੇ, ਦਿੱਲੀ ਦੇ ਵਿੱਚ ਵੀ, ਆਲੇ ਦੁਆਲੇ ਵੀ, ਜਿਨ੍ਹਾਂ ਨੂੰ ਸ਼ਾਇਦ ਉਹ ਬਖਸ਼ਿਸ਼ ਨਹੀਂ ਹੋਈ ਰਾਜ ਸਭਾ ਦੀ ਤੇ ਬਾਕੀ ਉਸ ਮਾਮਲੇ ਦੇ ਵਿੱਚ। ਔਰ ਪਹਿਲਾਂ ਪਹਿਲਾਂ ਸਗੋਂ ਸਾਜੀਆ ਇਲਮੀ ਵਰਗੇ ਜਿਹੜੇ ਬੀਜੇਪੀ ਚਲੇ ਗਏ ਔਰ ਪੱਤਰਕਾਰੀ ਦੇ ਵਿੱਚੋਂ ਆਏ ਸੀ, ਬੜੀ ਤੇਜ਼ ਤਰਾਰ ਬੀਬੀਆਂ ਦੇ ਵਿੱਚੋਂ ਹੋਰ ਸੀਗੀਆਂ ਇਹ ਤੋਂ ਪਹਿਲਾਂ ਵੀ। ਔਰ ਇਹ ਗੱਲ ਜ਼ਰੂਰ ਹੈ ਕਿ ਹੁਣ ਸਵਾਤੀ ਮਾਲੀਵਾਲ ਜਦੋਂ ਕੇਜਰੀਵਾਲ ਸਾਹਿਬ ਅੰਦਰ ਸੀਗੇ, ਉਹ ਗਏ ਹੋਏ ਸੀ ਵਿਦੇਸ਼ ਦੇ ਵਿੱਚ, ਜਿਵੇਂ ਰਾਘਵ ਚੱਢਾ ਗਏ ਨੇ, ਉਹ ਤਾਂ ਕਹਿੰਦੇ ਨੇ ਅੱਖ ਦਾ ਕੋਈ ਆਪਰੇਸ਼ਨ ਕਰਾਉਣ ਗਏ ਨੇ, ਬੀਬੀ ਪਤਾ ਨਹੀਂ ਕਾਹਦੇ ਲਈ ਗਏ ਹੋਏ ਸੀ। ਉਹ ਆਏ ਬਾਅਦ ਦੇ ਵਿੱਚ ਕੇਜਰੀਵਾਲ ਨੂੰ ਮਿਲਣ ਗਏ, ਜਦੋਂ ਬਾਹਰ ਆਏ ਚਲੋ ਉਹਨਾਂ ਨੂੰ ਮਿਲ ਕੇ ਆਉਂਦੇ ਆ। ਉਦੋਂ ਬਾਅਦ ਇੱਕ ਗੱਲ ਇਹ ਜਿਹੜੀ ਰਿਪੋਰਟ ਹੁਣ ਤੱਕ ਹੋਈ ਹੈ ਕਿ ਉਹਨਾਂ ਦੇ ਟੈਲੀਫੋਨ ਤੋਂ ਥਾਣੇ ਫੋਨ ਜਾਂਦਾ ਹੈ ਕਿ ਉਹਨਾਂ ਨਾਲ ਮਿਸਬਿਹੇਵ ਕੀਤਾ ਜਾ ਰਿਹਾ ਹੈ, ਜਿਹੜਾ ਨਾਮ ਵੀ ਹੈ ਕੇਜਰੀਵਾਲ ਦੇ ਉਸ ਸਹਾਇਕ ਦਾ। ਤੇ ਉਦੋਂ ਬਾਅਦ ਉਹ ਕਹਿੰਦੇ ਥਾਣੇ ਵੀ ਆ ਗਏ, ਥਾਣੇ ਆ ਕੇ ਵੀ ਉਹਨਾਂ ਨੇ ਗੱਲ ਕੀਤੀ। ਜਦੋਂ ਉਹਨਾਂ ਨੇ ਕਿਹਾ ਕੋਈ ਰਿਟਨ ਕੰਪਲੇਂਟ ਦੇ ਦਿਓ, ਉਹਨਾਂ ਨੇ ਕਿਹਾ ਕੰਪਲੇਂਟ ਮੈਂ ਬਾਅਦ ਚ ਦੇਵਾਂਗੀ, ਪਰ ਬਾਅਦ ਚ ਕੰਪਲੇਂਟ ਅਜੇ ਤੱਕ ਤਾਂ ਜਿਹੜੀ ਸੂਚਨਾਵਾਂ ਨੇ ਅਜੇ ਤੱਕ ਨਹੀਂ ਦਿੱਤੀ। ਹੋ ਸਕਦਾ ਪਾਰਟੀ ਨੇ ਮਤਲਬ ਕੋਈ ਇਹੋ ਜਿਹੀ ਗੱਲ ਕਰਨੀ ਹੋਵੇ, ਮਤਲਬ ਮੈਨੇਜਮੈਂਟ। ਤਾਂ ਇਹੋ ਜਿਹਾ ਕੀ ਮਾਮਲੇ ਨੇ, ਇਹ ਬਹੁਤ ਸ਼ੱਕੀ ਮਾਮਲੇ ਨੇ, ਡਿਬੇਟੇਬਲ ਨੇ। ਕੇਜਰੀਵਾਲ ਨੂੰ ਮਿਲਣ ਜਾ ਰਿਹਾ ਘਰ ਚ ਬੰਦਾ, ਉਹਦਾ ਹੀ ਕੋਈ ਬੰਦਾ ਸਹਾਇਕ, ਔਰ ਉਹਨੂੰ ਇਹ ਪਤਾ ਕਿ ਰਾਜ ਸਭਾ ਮੈਂਬਰ ਹੈ, ਐਮਪੀ ਹੈ, ਉਹਨੂੰ ਇਹ ਪਤਾ ਕਿ ਪਹਿਲਾਂ ਵੀ ਵੂਮਨ ਕਮਿਸ਼ਨ ਦੀ ਚੇਅਰਪਰਸਨ ਰਹੀ ਹੈ, ਉਹਨੂੰ ਇਹ ਵੀ ਪਤਾ ਕਿ ਬੀਬੀ ਇਹੋ ਜਿਹੀ ਨਹੀਂ ਹੈ ਕਿ ਜਿਹੜੀ ਚੁੱਪ ਰਹਿ ਜਾਏਗੀ, ਕਿਉਂਕਿ ਆਪਣੇ ਸਾਹਮਣੇ ਇੱਕ ਪਹਿਲਾਂ ਵੀ ਸਵਾਤੀ ਮਾਲੀਵਾਲ ਦਾ ਕੇਸ ਆਇਆ ਸੀ ਕਿ ਰਸਤੇ 'ਚ ਰਾਤ ਨੂੰ ਜਾ ਕੇ ਜਦੋਂ ਉਹ ਖੜ ਗਏ ਸੀ ਕਿ ਦੋ ਬੰਦੇ ਮਗਰ ਆਏ ਤੇ ਕਾਫੀ ਹੋ ਗਿਆ, ਪੁਲਿਸ ਨੂੰ ਕੀਤਾ, ਪੁਲਿਸ ਨਹੀਂ ਆ ਰਹੀ। ਉਹ ਬਹੁਤ ਰੌਲਾ ਪਿਆ ਸੀਗਾ ਕਿ ਪੁਲਿਸ ਕੀ ਕਰੂਗੀ ਜੇਕਰ ਮਹਿਲਾ ਕਮਿਸ਼ਨ ਦੀ ਚੇਅਰਮੈਨ ਦੇ ਕਹੇ ਤੇ ਐਡੀ ਜਲਦੀ ਨਹੀਂ ਆ ਰਹੀ, ਜੇ ਹੋ ਰਿਹਾ ਉਹ ਕੇਸ ਹੋਇਆ ਸੀ। ਕਈ ਲੋਕਾਂ ਨੇ ਉਹਨੂੰ ਇਹ ਵੀ ਕਿਹਾ ਵੀ ਇਹ ਤਾਂ ਸ਼ੋਹਰਤ ਲੈਣ ਦਾ ਮਾਮਲਾ ਹੈ, ਕਈਆਂ ਨੇ ਕਿਹਾ ਜੋ ਵੀ ਮਰਜ਼ੀ। ਉਹ ਕਹਿ ਰਹੇ ਸੀ ਕਿ ਮੈਂ ਰਾਤ ਨੂੰ ਫਿਰ ਕੇ ਦੇਖ ਰਹੀ ਹਾਂ ਮਾਹੌਲ ਕਿਹੋ ਜਿਹਾ ਤੇ ਮਾਹੌਲ ਠੀਕ ਕਿਵੇਂ ਹੋਵੇ, ਸੁਰੱਖਿਆ ਕਿਵੇਂ ਹੋਵੇ ਔਰਤਾਂ ਦੇ ਵਾਸਤੇ। ਇਸ ਲਈ ਇਹ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਜੇ ਕੁਝ ਹੁੰਦਾ ਤਾਂ ਮਾਮਲਾ ਕਾਫੀ ਗੰਭੀਰ ਨਜ਼ਰ ਆ ਸਕਦਾ ਹੈ। ਔਰ ਇਹਦੇ ਤੇ ਅਰਵਿੰਦ ਕੇਜਰੀਵਾਲ ਹੀ ਕੁਝ ਕਹਿ ਸਕਦੇ ਨੇ ਆਪਣੇ ਵੱਲੋਂ, ਜਾਂ ਉਹ ਉਹਦੀ ਕੋਈ ਪੇਸ਼ੀ ਪਈ ਕਿ ਨਹੀਂ ਜਿਹੜੇ ਬੰਦੇ ਦੀ ਪਾ ਕੇ ਉਸ ਤੋਂ ਬਾਅਦ ਕਿਵੇਂ ਹੋਇਆ ਕਿਵੇਂ ਨਹੀਂ ਹੈ, ਉਧਰੋਂ ਕੋਈ ਸਪਸ਼ਟੀਕਰਨ ਜ਼ਰੂਰ ਆਉਣਾ ਚਾਹੀਦਾ। ਤੇ ਇਹ ਤੋਂ ਬਾਅਦ ਸਵਾਤੀ ਮਾਲੀਵਾਲ ਦਾ ਵੀ ਕੋਈ ਸਪਸ਼ਟੀਕਰਨ ਆਉਣਾ ਚਾਹੀਦਾ। ਜੇ ਪੁਲਿਸ ਤੱਕ ਪਹੁੰਚ ਗਏ ਸੀ, ਹੁਣ ਜੇ ਉਦੋਂ ਅੱਗੇ ਕਾਰਵਾਈ ਨਹੀਂ ਹੋ ਰਹੀ ਤਾਂ ਇਹ ਰੀਜਨ ਕੀ ਨੇ, ਕੀ ਹੋ ਗਿਆ, ਸਮਝੌਤਾ ਹੋ ਗਿਆ ਕੋਈ ਕਿ ਕੀ ਹੋ ਗਿਆ। ਇਹ ਮਾਮਲਾ ਕਿਸੇ ਇੱਕ ਵਿਅਕਤੀ ਦਾ ਨਹੀਂ ਹੈ, ਇੱਕ ਔਰਤ ਦੇ ਨਾਲ ਵਾਪਰਦੀ ਗੱਲ ਦਾ ਹੀ ਨਹੀਂ ਹੈ। ਇੱਕ ਪਾਵਰਫੁੱਲ ਬੰਦੇ ਦੇ ਘਰ ਇੱਕ ਪਾਵਰਫੁੱਲ ਔਰਤ ਜਾਂਦੀ ਹੈ, ਜੇ ਉਹ ਸਿਕਿਉਰ ਐਵੇਂ ਨਾ ਦਿਖਾਈ ਦੇਵੇ ਤਾਂ ਕੋਈ ਗੱਲ ਤਾਂ ਹੈ। ਇਹ ਉਸ ਸੰਦਰਭ 'ਚ ਵੱਡੇ ਤੌਰ ਦੇ ਉੱਤੇ ਲੈਣ ਦਾ ਸਵਾਲ ਹੈ ਮੇਰੇ ਖਿਆਲ ਨਾਲ। ਇਹਦੇ ਇਹਦੀ ਗੱਲ ਕੋਈ ਨਾ ਕੋਈ ਸਾਹਮਣੇ ਜ਼ਰੂਰ ਆਉਣੀ ਚਾਹੀਦੀ ਹੈ, ਉਹਦਾ ਕੋਈ ਨਾ ਕੋਈ ਰਿਜ਼ਲਟ ਕਿ ਆਹ ਹੋਇਆ ਜਾਂ ਆਪ ਐਮੀਕੇਬਲੀ ਹੋ ਗਿਆ, ਉਹ ਇੱਕ ਅਲੱਗ ਗੱਲ ਦੇਖੀ ਜਾਊਗੀ। ਜੇ ਨਹੀਂ ਹੋਇਆ ਤਾਂ ਗੱਲ ਅੱਗੇ ਵਧ ਰਹੀ ਹੈ, ਜਾਂਚ ਅੱਗੇ ਹੋ ਰਹੀ ਹੈ ਜਾਂ ਨਹੀਂ ਹੋ ਰਹੀ ਹੈ, ਕੀ ਹੋ ਰਿਹਾ।
ਇਹ ਸਵਾਲ ਤਾਂ ਕੱਲ੍ਹ ਦਾ ਹੀ ਉੱਠੀ ਜਾਂਦਾ ਨਾ ਕਿ ਸੋਸ਼ਲ ਮੀਡੀਆ ਤੇ ਛੱਡੋ, ਮੇਨ ਸਟ੍ਰੀਮ ਮੀਡੀਆ 'ਚ ਬੜੀ ਗੱਲ ਏ, ਮੇਨ ਚੈਨਲਾਂ ਤੇ ਵੀ ਰੌਲਾ ਪਿਆ। ਘੱਟੋ ਘੱਟ ਆਮ ਆਦਮੀ ਪਾਰਟੀ ਦਾ ਪੱਖ ਤਾਂ ਤੁਰੰਤ ਆਉਣਾ ਚਾਹੀਦਾ ਸੀ। ਇਹ ਚੋਣਾਂ 'ਚ ਬੈਠੇ ਨੇ, ਇਹ ਇਲੈਕਸ਼ਨਸ ਦਾ ਦੌਰ ਹੈ, ਇਹਦੇ ਵਿੱਚ ਜਿਹੜੀ ਸਭ ਤੋਂ ਜ਼ਿਆਦਾ ਸਵਾਲ ਪੁੱਛਿਆ ਗਿਆ ਉਹ ਇਹ ਕਿ ਆਮ ਆਦਮੀ ਪਾਰਟੀ ਦਾ ਕੋਈ ਬੁਲਾਰਾ, ਕੋਈ ਅਧਿਕਾਰਤ, ਕੋਈ ਮੁੱਖ ਮੰਤਰੀ ਦਾ ਸਪੋਕਸਪਰਸਨ ਕੋਈ ਇਹਦੇ ਵਿੱਚ ਆਪਣਾ ਵਿਊ ਪੁਆਇੰਟ ਪੱਖ ਰੱਖਣ ਲਈ ਆਇਆ ਹੀ ਨਹੀਂ, ਕਿਉਂਕਿ ਆਮ ਤੌਰ ਤੇ ਜਦੋਂ ਕੋਈ ਗੱਲ ਹੁੰਦੀ ਉਹਦਾ ਖੰਡਨ ਕਰਤਾ ਜਾਂਦਾ ਜਾਂ ਉਹਦਾ ਦੂਜਾ ਪੱਖ ਦੱਸਤਾ ਜਾਂਦਾ ਹੈ। ਸੋ ਇਹਨੂੰ ਨਿਪਟਾਉਣ ਦਾ ਯਤਨ ਹੋ ਰਿਹਾ ਔਰ ਇਹ ਕੀ ਮਾਮਲਾ ਲੋਕ ਜਾਣਨਾ ਚਾਹੁੰਦੇ ਆ ਕੇਜਰੀਵਾਲ ਸਾਹਿਬ ਤੋਂ, ਖਾਸ ਤੌਰ ਤੇ ਉਹਨਾਂ ਦੇ ਘਰ 'ਚ ਵਾਪਰੀ ਹੈ ਕਿ ਜੇ ਤੁਸੀਂ ਹਰ ਚੀਜ਼ ਨੂੰ ਪਾਰਦਰਸ਼ਤਾ ਨਾਲ ਹੀ ਵੇਖਣ ਦੀ ਗੱਲ ਕਰਦੇ ਹੋ, ਤੁਸੀਂ ਆਪਣੇ ਸੁਭਾਅ ਹੋਣ ਦੀ ਗੱਲ ਕਰਦੇ ਹੋ, ਤਾਂ ਇਸ ਮਾਮਲੇ ਦੇ ਵਿੱਚ ਤੁਹਾਨੂੰ ਆਪਣਾ ਪੱਖ ਜ਼ਰੂਰ ਰੱਖਣਾ ਚਾਹੀਦਾ।